ਅੱਜ ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਉੱਦਮ ਦੇ ਨਾਲ ਵੱਖ-ਵੱਖ ਜਥੇਬੰਦੀਆਂ, ਪੰਥਕ ਸ਼ਖਸੀਅਤਾਂ ਇੱਥੇ ਇਕੱਠੀਆਂ ਹੋਈਆਂ। ਭਾਈ ਸਾਹਿਬ ਭਾਈ ਮੋਹਕਮ ਸਿੰਘ ਨੇ ਜੋ ਵਿਚਾਰ ਰੱਖੇ ਹੈ ਕਿ ਪੰਥ ਸੁਤੰਤਰ ਤੌਰ ਤੇ ਸਮੁੱਚੇ ਭਾਈਚਾਰਿਆਂ ਨੂੰ ਨਾਲ ਲੈ ਕੇ, ਸਮੁੱਚੇ ਕਿਰਤੀ ਲੋਕਾਂ ਨੂੰ ਨਾਲ ਲੈ ਕੇ, ਦਲਿਤ ਭਾਈਚਾਰੇ ਨੂੰ ਨਾਲ ਲੈ ਕੇ, ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਦੀ ਬੇਅਦਬੀ ਕੀਤੀ, ਭਾਵੇਂ ਉਹ ਬਾਦਲ ਦਲ ਹੈ ਜਾਂ ਕਾਂਗਰਸ ਨੇ ਸਾਡਾ ਕਤਲੇਆਮ ਕੀਤਾ, ਜਾਂ ਅੱਜ ਦੀਆਂ ਸਰਕਾਰਾਂ ਜਿਹੜੀਆਂ ਸਾਡੇ ਸਿੰਘਾਂ ਨੂੰ ਯਰਗਮਾਲ ਬਣਾਇਆ ਹੋਇਆ, ਭਾਵੇਂ ਉਹ ਆਮ ਆਦਮੀ ਪਾਰਟੀ ਹੈ, ਭਾਵੇਂ ਭਾਰਤੀ ਜਨਤਾ ਪਾਰਟੀ ਹੈ, ਅਸੀਂ ਉਹਨਾਂ ਦੇ ਸਹਿਯੋਗੀ ਨਹੀਂ ਬਣਾਂਗੇ। ਸਿੰਘ ਸਾਹਿਬ ਹੋਰੀ ਹੋਰ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਅਸੀਂ ਆਪਣੇ ਤੌਰ ਤੇ, ਪੰਥ ਆਪਣੇ ਤੌਰ ਤੇ, ਪੰਜਾਬ ਦੇ ਲੋਕ ਆਪਣੇ ਤੌਰ ਤੇ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਕੋਈ ਬਾਹਰੋਂ ਆਏ ਧਾੜਵੀਆਂ ਦਾ ਪੰਜਾਬ ਨਹੀਂ, ਉਹਦੇ ਲਈ ਅਸੀਂ ਆਉਣ ਵਾਲੇ ਦਿਨਾਂ 'ਚ ਸਿੰਘ ਸਾਹਿਬ ਦੀ ਡਿਊਟੀ ਲੱਗੀ ਹੈ ਕਿ ਸਾਰੇ ਨਾਲ ਤਾਲਮੇਲ ਕਰਕੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਹੋਰੀ ਹੈ, ਮਨਾਵਾ ਜੀ ਹੋਰੀ, ਇਹਨੂੰ ਬਹੁਤ ਵੱਡੀ ਪੱਧਰ ਤੇ ਮਨਾਇਆ ਜਾਏ। ਦੂਜੇ ਦੋ ਮੁੱਦਿਆਂ ਦੇ ਉੱਤੇ ਸਾਡੀ ਹੋਰ ਵਿਚਾਰ ਹੋਈ ਹੈ। ਇੱਕ ਵਿਚਾਰ ਆ ਜਿਹੜੀ ਹਾਂ ਦੂਜੀ ਜਿਹੜੀ ਸਾਡੀ ਵਿਚਾਰ ਆ ਉਹ ਇਹ ਹੋਈ ਹੈ, ਅਸੀਂ ਤਰਨ ਤਾਰਨ ਦੇ ਬਾਰੇ 'ਚ ਵੀ ਵਿਚਾਰਾਂ ਹੋਈਆਂ। ਇਹਦੇ ਬਾਰੇ 'ਚ ਤਰਨ ਤਾਰਨ ਦੀ ਸਾਰੀ ਸੰਗਤ ਨਾਲ ਵਿਚਾਰ ਕਰਕੇ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਹੋਰਾਂ ਨਾਲ ਜੋ ਵੀ ਇਸ ਸਿਸਟਮ ਦੇ ਵਿਰੁੱਧ ਇਨਸਾਫ 'ਚ ਯਕੀਨ ਰੱਖਦੇ ਆ, ਉਹਨਾਂ ਨਾਲ ਅਸੀਂ ਮਿਲ ਕੇ ਅੱਗੇ ਵਿਚਾਰ ਜਲਦੀ ਕਰਾਂਗੇ। ਤੀਜੀ ਜੋ ਵਿਚਾਰ ਸਾਡੀ ਹੋਈ ਹੈ, ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਦੇ ਵਾਰਸ ਅਸਲ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਤੇ ਸੰਘਰਸ਼ਸ਼ੀਲ ਲੋਕ, ਜਿਹੜਾ ਸੰਘਰਸ਼ ਵਿਸ਼ੇਸ਼ ਤੌਰ ਤੇ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਤੋਂ ਸ਼ੁਰੂ ਹੋ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੇ ਤੇ ਦਮਦਮੀ ਟਕਸਾਲ ਨੇ ਅਖੰਡ ਕੀਰਤਨੀ ਜਥੇ ਨੇ ਸ਼ਹਾਦਤਾਂ ਦਿੱਤੀਆਂ, ਉਹ ਮੋਰਚਾ ਅਧੂਰਾ ਪਿਆ। ਉਹ ਜਿਹੜੇ ਬੰਦਿਆਂ ਨੇ, ਜਿਹੜੇ ਵਿਅਕਤੀਆਂ ਨੇ, ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਹੜੀ ਅੱਜ ਜਿਹੜੇ ਪੰਜਾਬ ਦੇ ਬਾਹਰ ਦੇ ਲੋਕ ਇੱਥੇ ਰਾਜ ਕਰ ਰਹੇ ਆ, ਕਿ ਭਾਵੇਂ ਉਹ ਜ਼ਮੀਨਾਂ ਖੋਹ ਰਹੇ ਆ, ਭਾਵੇਂ ਸਾਡੀਆਂ ਗ੍ਰਿਫਤਾਰੀਆਂ ਕਰ ਰਹੇ ਆ, ਬਹੁਤ ਵੱਡੀਆਂ ਲਿਸਟਾਂ, ਉਹਦੇ ਪਾਸੇ ਅਸੀਂ ਨਹੀਂ ਜਾਵਾਂਗੇ, ਕਿਉਂਕਿ ਤੁਸੀਂ ਵੀ ਸਾਰੇ ਜਾਣੂ ਹੋ, ਉਹ ਵੱਖਰਾ ਇੱਕ ਇਸ਼ੂ ਹੈ। ਅਸੀਂ ਉਹਨਾਂ ਨੂੰ ਇਕੱਠੇ ਕਰਨ ਲਈ, ਇੱਕ ਜਮਾਤ ਬਣਾਉਣ ਲਈ ਭਾਈ ਸਾਹਿਬ ਹੋਰੀ ਨੇ ਉਪਰਾਲਾ ਕੀਤਾ। ਇਹ ਉਪਰਾਲੇ ਕਿਸੇ ਨਤੀਜੇ 'ਤੇ ਪਹੁੰਚਣ ਲਈ ਅਸੀਂ ਯਤਨ ਕਰਾਂਗੇ। ਤੀਜੀ ਮੈਂ ਬੇਨਤੀ ਕਰਾਂ, ਤਿੰਨ ਏਜੰਡੇ ਸੀ, ਤਰਨ ਤਾਰਨ ਇਲੈਕਸ਼ਨ, ਸ਼ਹੀਦੀ ਦਿਹਾੜਾ ਜਿਹੜਾ ਤੇ ਪੰਥਕ ਏਕਤਾ, ਤੇ ਇਹ ਜੋ ਸਾਰੀਆਂ ਗੱਲਾਂ ਬਾਤਾਂ ਹੋਈਆਂ ਇਹਨਾਂ ਦੇ ਬਾਰੇ 'ਚ, ਕਿਉਂਕਿ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਮੰਨਦੇ ਹਾਂ, ਉਹਨਾਂ ਦੇ ਧਿਆਨ 'ਚ ਲੈ ਲਿਆ ਕੇ ਉਹਨਾਂ ਦੀ ਸਲਾਹ ਵੀ ਇਸ 'ਚ ਲਈ ਜਾਏਗੀ, ਪ੍ਰਵਾਨਗੀ ਵੀ ਲਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਤਰਨ ਤਾਰਨ ਜਿਮਨੀ ਚੋਣ ਨੂੰ ਲੈ ਕੇ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਵਿਚਾਰ ਚਰਚਾ ਕਰਨ ਤੋਂ ਬਾਅਦ ਕੋਈ ਉਮੀਦਵਾਰ ਵੀ ਐਲਾਨਿਆ ਜਾ ਸਕਦਾ?
ਜੇ ਵਿਚਾਰ ਚਰਚਾ ਤੋਂ ਬਾਅਦ ਜੋ ਵੀ ਫੈਸਲਾ ਉਹ ਐਲਾਨਿਆ ਵੀ ਜਾ ਸਕਦਾ। ਜੇ ਵਿਚਾਰ ਚਰਚਾ ਹੋਣੀ ਹੈ ਤਾਂ ਕੋਈ ਵਿਚਾਰ ਚਰਚਾ ਕਿਸੇ ਦੀ ਹਮਾਇਤ ਕਰਨ ਲਈ ਤਾਂ ਹੋਣੀ।
ਉਹ 'ਚ ਕਿਸੇ ਸਾਂਝੇ ਤੌਰ ਤੇ ਵਿਚਾਰ ਹੋ ਵੀ ਸਕਦੀ ਹੈ। ਇਹ ਨਹੀਂ ਵੀ ਅਸੀਂ ਸਾਰਿਆਂ ਨੂੰ ਰੱਦ ਕਰਦੇ ਹਾਂ, ਜੇ ਸਾਰਿਆਂ ਨੇ ਇਕੱਠੇ ਬੈਠ ਕੇ ਕੋਈ ਵਿਚਾਰ ਕੀਤੀ ਉਹ ਵੀ ਵਿਚਾਰਿਆ ਜਾ ਸਕਦਾ ਹੈ ਤੇ ਉਮੀਦਵਾਰ ਵੀ ਲੜੇ। ਅੱਜ ਦੀ ਮੀਟਿੰਗ ਕੋਈ
ਖੁੱਲ੍ਹਾ ਸੱਦਾ ਦਿੱਤਾ ਗਿਆ ਸੀ, ਅੱਜ ਬਹੁਤ ਸਾਰੀਆਂ ਜਥੇਬੰਦੀਆਂ ਹੋਰ ਵੀ ਨਹੀਂ ਪਹੁੰਚੀਆਂ, ਕਾਰਨ ਕੀ ਮੰਨਦੇ ਹੋ? ਅੱਜ ਜਿਸ ਤਰੀਕੇ ਨਾਲ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਜਾਂ ਵਾਰਿਸ ਪੰਜਾਬ ਜਾਂ ਹੋਰ ਜਥੇਬੰਦੀਆਂ।
ਨਹੀਂ ਸੱਦਾ, ਉਹਨਾਂ ਨਾਲ ਸਾਡਾ ਵਿਚਾਰ ਵਟਾਂਦਰਾ ਲਗਾਤਾਰ ਜਾਰੀ, ਕੋਈ ਸਾਡਾ ਸਰਦਾਰ ਮਾਨ ਨਾਲ ਕੋਈ ਵਖਰੇਵਾਂ ਨਹੀਂ। ਅੱਜ ਨਹੀਂ, ਪਹਿਲੀ ਗੱਲ ਤਾਂ ਅੱਜ ਸਰਦਾਰ ਮਾਨ ਇੱਥੇ ਹੈ ਨਹੀਂ, ਡਲਹੌਜ਼ੀ ਹੈ, ਸਾਡਾ ਰਾਬਤਾ ਉਹਨਾਂ ਨਾਲ ਜਿਹੜੀ ਗੱਲ ਵੀ ਹੋਈ ਹੈ, ਉਹ ਜਦੋਂ ਆਉਣਗੇ ਉਹਨਾਂ ਦੀ ਆਗਿਆ ਨਾਲ ਹੀ ਉਹਨਾਂ ਦੀ ਜਥੇਬੰਦੀ ਨੇ ਆਉਣਾ ਸੀ, ਉਹ ਨਹੀਂ ਆਏ, ਅਸੀਂ ਉਹਨਾਂ ਕੋਲੇ ਚੱਲ ਵੜੇ। ਸਾਨੂੰ
ਲੱਗਦਾ ਸਭ ਨੂੰ ਇਕੱਠੇ ਹੋਣਾ ਚਾਹੀਦਾ।
ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਇੱਕ ਮਿੰਟ ਭਾਈ ਸਾਹਿਬ ਜੀ, ਜੇ ਕਲਸੋਆਂ ਜਿਹੜੀਆਂ ਆ ਰਹੀਆਂ ਨੇ, ਜੇ ਕਿਸੇ ਜਥੇਬੰਦੀ ਵੱਲੋਂ ਬੀਬੀ ਖਾਲੜਾ ਜੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਂਦਾ, ਤੁਹਾਡੀ ਸਹਿਮਤੀ ਬਣ ਸਕਦੀ ਉਹਨਾਂ ਦੇ ਨਾਲ ਕੋਈ?
ਹਾਂ, ਬਣ ਸਕਦੀ ਹੈ, ਬਣ ਸਕਦੀ।
ਕਿਸੇ ਵੀ ਧਿਰ ਵੱਲੋਂ ਉਤਾਰਿਆ ਜਾਂਦਾ?
ਇਹ ਤੇ ਰੋਲ ਨਹੀਂ ਸਮੁੱਚੇ ਪੰਥ ਵੱਲੋਂ
ਕਿਸੇ ਦੇ ਵੱਲੋਂ।
ਪੰਥ ਵੱਲੋਂ ਹੋਈ। ਪਹਿਲੀ ਗੱਲ ਤਾਂ ਇਹ ਹੈ ਵੀ ਕੁਛ ਗੱਲਾਂ ਭਾਈ ਸਾਹਿਬ ਜੀ ਜਿਹੜੇ ਇਸ਼ੂ ਹੁੰਦੇ ਨਹੀਂ, ਅਸੀਂ ਉਹਨਾਂ 'ਚ ਉਲਝਦੇ ਹਾਂ। ਬੀਬੀ ਜੀ ਨੇ ਜਾਂ ਉਹਦੀ ਜਥੇਬੰਦੀ ਨੇ ਬੜੇ ਸਪਸ਼ਟ ਰੂਪ 'ਚ ਐਲਾਨ ਕਰ ਦਿੱਤਾ, ਅਸੀਂ ਉਹਨਾਂ 'ਤੇ ਬਹਿਸ ਕਰੀ ਜਾਈਏ ਕਿਹਦੇ ਵੱਲੋਂ ਖੜ੍ਹੇ ਹੋਵੇ, ਉਹ 'ਚ ਕੋਈ ਫਾਇਦਾ ਨਹੀਂ।
ਉਹਨਾਂ ਲੜਨਾ ਹੀ
ਪਰ ਜੇ ਬੀਬੀ ਜੀ ਫੇਰ ਵੀ ਖੜ੍ਹੇ ਹੋਣਗੇ, ਪੰਥ ਉਹਨਾਂ ਨੂੰ ਸਾਰਾ ਸਵੀਕਾਰ ਕਰੇਗਾ, ਸਾਰੇ ਸਾਂਝੇ ਉਮੀਦਵਾਰ ਦੇ ਤੌਰ 'ਤੇ ਕੋਈ, ਪਰ ਸੰਭਾਵਨਾਵਾਂ ਘੱਟ ਆ।
ਵਿਚਾਰ।
ਅਸੀਂ ਉਸ ਗੱਲ ਦੇ ਉੱਤੇ ਸਾਨੂੰ ਬਹਿਸ 'ਚ ਨਹੀਂ ਪੈਣਾ ਚਾਹੀਦਾ ਜਿਹੜਾ ਕੋਈ ਏਜੰਡਾ ਹੀ ਹੈ ਨਹੀਂ, ਮੁੱਦਾ ਹੀ ਹੈ ਨਹੀਂ, ਜੋ ਸਪਸ਼ਟ ਆਪ ਕਰ ਚੁੱਕੇ। ਧੰਨਵਾਦ।
ਜੇਕਰ ਤੁਸੀਂ ਤਰਨਤਾਰਨ ਵਾਲੀ ਇਲੈਕਸ਼ਨ ਲੜਦੇ ਹੋ ਤਾਂ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨ ਹੋਣਗੀਆਂ, ਜਿਸ ਤਰ੍ਹਾਂ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੋਣੀ, ਉਹ ਵੀ ਲੜੋਗੇ?
ਅਸੀਂ ਤਰਨਤਾਰਨ ਦੀ ਇਲੈਕਸ਼ਨ ਵੱਖਰੀ ਗੱਲ ਹੈ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਅਸੀਂ ਲੜਾਂਗੇ। ਜਿਵੇਂ ਅਸੀਂ ਫਰੀਦਕੋਟ ਤੇ ਤਰਨਤਾਰਨ ਜਿੱਤੀਆਂ, ਉਸੇ ਤਰ੍ਹਾਂ ਸਾਨੂੰ ਬਹੁਤ ਵੱਡੀ ਉਮੀਦ ਹੈ ਕਿ ਅਸੀਂ ਦੋ ਹਜ਼ਾਰ ਸਤਾਈ 'ਚ ਪੰਥ ਦੀ ਸਰਕਾਰ ਬਣੇਗੀ।